ਕਿ ਇੱਕ ਇਲੈਕਟ੍ਰੋਪੈਥ ਨਬਜ ਦੇਖ ਕੇ ਇੰਨਾ ਕੁਝ ਦੱਸ, ਇਹਨਾਂ ਦਾ ਵਿਸ਼ਵਾਸ ਬਣ ਗਿਆ।
ਹਾਂਜੀ। ਓਕੇ।
ਉਸ ਤੋਂ ਬਾਅਦ ਮੈਂ ਇਹਨਾਂ ਨੂੰ ਕੁਝ ਪਰਹੇਜ਼ ਦੱਸੇ, ਮੈਡੀਸਿਨ ਸ਼ੁਰੂ ਕਰੀ।
ਹਾਂਜੀ ਹਾਂਜੀ।
ਅੱਜ ਅਲਹਮਦੁਲਿਲਾ ਅੱਲਾ ਦਾ ਸ਼ੁਕਰ ਹੈ, ਇਹਨਾਂ ਦਾ ਜਿਹੜਾ ਦਿਮਾਗ ਸੀਗਾ ਬੁਝਿਆ ਬੁਝਿਆ ਰਹਿੰਦਾ ਸੀ, ਨੈਗੇਟਿਵ ਰਹਿੰਦਾ ਸੀ, ਉਹ ਵੀ ਠੀਕ ਹੋ ਗਿਆ ਤੇ ਪਲੱਸ ਇਹਨਾਂ ਦਾ ਲੀਵਰ ਦੀ ਫੈਟ ਵੀ ਘਟਣ ਲੱਗ ਗਈ ਔਰ ਇਹ ਖਾਣ ਪੀਣ ਵੀ ਅੱਛਾ।
ਹਾਂਜੀ। ਓਕੇ।
ਕਿੰਨਾ ਚਿਰ ਤੋਂ ਗੁਰਜੰਟ ਜੀ ਇਹ ਪ੍ਰੋਬਲਮ ਸੀ?
ਇਹ ਜੀ ਮੈਨੂੰ ਹੈਗੀ ਤੀਹ ਸਾਲ ਤੋਂ ਹੈ ਜੀ।
ਤੀਹ ਸਾਲ।
ਹਾਂ, ਬਹੁਤ।
ਤੀਹ ਸਾਲ 'ਚ ਇੰਨਾ ਫਰਕ ਪਿਆ ਤੁਹਾਨੂੰ ਕਦੇ?
ਨਹੀਂ, ਫਰਕ ਪੈ ਜਾਂਦਾ ਸੀ, ਮਤਲਬ ਦੁੱਖ ਕੀ ਸੀ, ਜੇ ਦਵਾਈ ਪੰਜ ਦਿਨ ਛੱਡਤੀ, ਚਾਰ ਦਿਨ ਛੱਡਤੀ, ਮੋੜ ਕੇ ਉਨੇ ਹੀ ਫਿਰ।
ਅੱਛਾ ਜੀ। ਹੂੰ। ਓਕੇ।
ਹਾਂ, ਫਰਕ ਜ਼ਰੂਰ ਥੋੜ੍ਹਾ ਜਿਹਾ ਉਸ ਨਾਲ ਪੈ ਜਾਂਦਾ ਸੀ। ਕਿਤੇ ਉਹ ਤੋਂ ਪਤਾ ਲੱਗਿਆ ਫਲਾਨੇ ਥਾਂ ਵਗ ਜਾ, ਉੱਥੇ ਵਗ ਜਾ, ਸੰਗਰੂਰ ਗਏ, ਪਟਿਆਲੇ ਗਿਆ ਮੈਂ, ਬਠਿੰਡੇ ਗਿਆ, ਰਾਮਪੁਰੇ ਵੀ ਗਿਆ, ਪਰ ਜਿਉਂ ਜਿੰਨਾ ਚਿਰ ਦਵਾਈ ਦਾ ਰਿਜ਼ਲਟ ਖਾਈ ਜਾਂਦੇ ਹਾਂ, ਠੀਕ ਹੈ, ਜੇ ਛੱਡਤੀ ਵੀ ਚਲੋ ਹੁਣ ਆਪਾਂ ਨਹੀਂ ਦਵਾਈ ਖਾਂਦੇ ਯਾਰ ਬਹੁਤ ਚਿਰ ਹੋ ਗਿਆ, ਉਹੀ ਸਮੱਸਿਆ ਫੇਰ।
ਹੂੰ। ਹੂੰ। ਮੈਂ ਨਿਰਮਲ ਜੀ ਨੂੰ ਪੁੱਛਣਾ, ਨਿਰਮਲ ਜੀ, ਜਦੋਂ ਤੁਹਾਡੀ ਨਬਜ ਅਸੀਂ ਦੇਖੀ ਹੈ ਤਾਂ ਤੁਹਾਨੂੰ ਜਿਹੜੀਆਂ ਬਿਮਾਰੀਆਂ ਮੈਂ ਦੱਸੀਆਂ ਐਗਜ਼ੈਕਟ ਉਹੀ ਬਿਮਾਰੀਆਂ ਸੀ?
ਬਿਲਕੁਲ ਸਹੀ ਜੀ, ਜੋ ਜੋ ਬਿਮਾਰੀ ਮੈਨੂੰ ਹੈਗੀ ਉਹੀ ਤੁਸੀਂ ਦੱਸਿਆ, ਮੇਰੇ ਮਤਲਬ ਦੱਸਣ ਤੋਂ ਬਗੈਰ ਹੀ।
ਕੋਈ ਸਕੈਨ ਤਾਂ ਨਹੀਂ ਕਰਾਈ ਸੀ ਤੁਹਾਡੀ?
ਬਿਲਕੁਲ ਨਹੀਂ ਜੀ, ਕੋਈ ਕੋਈ ਟੈਸਟ ਨਹੀਂ ਜੀ, ਕੋਈ ਸਕ੍ਰੈ ਕੋਈ ਚੀਜ਼ ਨਹੀਂ ਜੀ।
ਕੋਈ ਟੈਸਟ?
ਮਤਲਬ ਜੋ ਮੈਨੂੰ ਪ੍ਰੋਬਲਮ ਸੀ ਉਹ ਨਬਜ਼ ਦੇਖ ਕੇ ਤੁਸੀਂ ਸਹੀ ਦੱਸਿਆ ਮੈਨੂੰ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਤੀ ਸ਼ਹਿਰ Malerkotla Kabir electro homeopathic research centre ਤੇ, ਕਿਉਂਕਿ ਇਹਨਾਂ ਉੱਤੇ ਬਹੁਤ ਵੱਡਾ ਲੋਕਾਂ ਦਾ ਵਿਸ਼ਵਾਸ ਬਣ ਗਿਆ, ਯਕੀਨ ਬਣ ਗਿਆ, ਕਿਉਂਕਿ ਇਹ ਨਬਜ਼ ਦੇ ਕੇ ਹਰ ਇੱਕ ਬਿਮਾਰੀ ਜਿਹੜੀ ਉਹ ਦੱਸ ਦਿੰਦੇ ਆ ਤੇ ਉਹਦਾ ਬਹੁਤ ਵਧੀਆ ਇਲਾਜ ਕਰਦੇ ਆ। ਸਾਰੀ ਆਪਾਂ ਚੱਲਦੇ ਹਾਂ, ਗੱਲਬਾਤ ਜਿਹੜੀ ਅੰਦਰ ਉਹ ਕਰਦੇ ਆ। ਤੇ ਇਹਨਾਂ ਦਾ ਐਡਰੈਸ ਰਹਿ ਜਾਂਦਾ ਲੁਧਿਆਣਾ ਬਾਈਪਾਸ ਆ, ਸਾਹਮਣੇ ਲੁਧਿਆਣਾ ਬਾਈਪਾਸ ਆ ਤੇ ਇੱਧਰ ਹੀ ਆ ਜੀ Kabir electro homeopathic research centre. ਚੱਲਦੇ ਹਾਂ, ਸਾਰੀ ਆਪਾਂ ਗੱਲਬਾਤ ਜਿਹੜੀ ਉਹ ਕਰਦੇ ਹਾਂ, ਚੱਲਦੇ ਹਾਂ। ਤੇ ਇੱਥੇ ਜਿਵੇਂ ਚਮੜੀ ਹੋ ਗਿਆ, ਗਠੀਆ ਹੋ ਗਿਆ, ਸ਼ੂਗਰ ਹੋ ਗਿਆ, ਵਾਂਝਪਣ ਹੋ ਗਿਆ, ਤੇ ਸਾਰੀ ਆਪਾਂ ਗੱਲਬਾਤ ਕਰਦੇ ਹਾਂ। ਤੇ ਮਤਲਬ ਕਿ ਨਬਜ਼ ਦੇਖ ਕੇ ਹਰ ਇੱਕ ਬਿਮਾਰੀ ਜਿਹੜੀ ਦੱਸ ਦਿੰਦੇ ਆ ਤੇ ਇਲਾਜ ਵੀ ਉਹਦਾ ਬਹੁਤ ਵਧੀਆ ਤਰੀਕੇ ਨਾਲ ਕਰਦੇ ਆ। ਤੇ ਸਾਰੀ ਆਪਾਂ ਜਿਹੜੀ ਗੱਲਬਾਤ ਉਹ ਕਰਾਂਗੇ। ਜਿਵੇਂ ਆਪਾਂ ਤੁਹਾਨੂੰ ਸਟਾਰਟਿੰਗ ਦੱਸਿਆ ਸੀ ਨਾ ਵੀ ਜਿਹੜੀ ਹਰ ਇੱਕ ਬਿਮਾਰੀ ਨਬਜ਼ ਦੇਖ ਕੇ ਦੱਸ ਦਿੰਦੇ ਆ, ਤਾਂ ਇਲਾਜ ਵੀ ਬਹੁਤ ਵਧੀਆ ਤਰੀਕੇ ਨਾਲ ਕਰਦੇ ਆ। ਇਲਾਜ ਕਿਵੇਂ ਕਰਦਾ, ਸਾਰੀ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਮਾੜਾ ਦੱਸਿਓ।
ਬਿਲਕੁਲ, ਜਿਹੜਾ ਇਲੈਕਟ੍ਰੋ ਹੋਮਿਓਪੈਥੀ ਹੈ ਪਲੱਸ ਨਾੜੀ ਦੇਖਣ ਦਾ ਜਿਹੜਾ ਇਹ ਪੁਰਾਣਾ ਤਰੀਕਾ ਹੈ।
ਹਾਂਜੀ। ਓਕੇ।
ਜਦੋਂ ਐਮ ਆਰ ਆਈ ਜਾਂ ਸਕੈਨਾਂ ਵਗੈਰਾ ਨਹੀਂ ਹੁੰਦੀਆਂ ਸੀ, ਉਦੋਂ ਵੈਦ ਜਿਹੜੇ ਹਕੀਮ ਹੁੰਦੇ ਸੀ ਉਹ ਇੱਦਾਂ ਹੀ ਉਪਚਾਰ ਕਰਦੇ ਸੀ।
ਓਕੇ।
ਅਸੀਂ ਆਪਣੀ ਹੋਂਦ ਨੂੰ, ਆਪਣੇ ਇਤਿਹਾਸ ਨੂੰ, ਪਿਛੋਕੜ ਨੂੰ ਛੱਡ ਕੇ ਐਡਵਾਂਸ ਤਾਂ ਹੋ ਗਏ, ਪਰ ਕਿਤੇ ਨਾ ਕਿਤੇ ਕਈ ਬਿਮਾਰੀਆਂ ਐਸੀਆਂ ਨੇ ਜਿਹੜੀਆਂ ਉਸੇ ਤਰੀਕੇ ਨਾਲ ਲੋਟ ਆਉਂਦੀਆਂ ਨੇ।
ਹਾਂਜੀ। ਠੀਕ ਹੈ ਜੀ।
ਲੰਬੀਆਂ ਬਿਮਾਰੀਆਂ ਦੇ ਵਿੱਚ ਅੰਗਰੇਜ਼ੀ ਦਵਾਈਆਂ ਖਾ ਕੇ ਇਨਸਾਨ ਆਪਣੇ ਗੁਰਦੇ ਤਾਂ ਖਰਾਬ ਕਰ ਸਕਦਾ, ਇਲਾਜ ਨਹੀਂ ਕਰਵਾ ਸਕਦਾ।
ਹਾਂਜੀ। ਜਿਹੜੀ ਮੰਨ ਲਓ ਤੁਹਾਡੀ ਦਵਾਈ ਆ, ਉਹ ਬਾਕੀ ਦਵਾਈ ਨੂੰ ਕਿੱਦਾਂ ਵੱਖਰੀ ਆ ਮੰਨ ਲਓ?
ਜੀ ਬਿਲਕੁਲ, ਪਹਿਲਾਂ ਤਾਂ ਅਸੀਂ ਇਹਨੂੰ ਦਵਾਈ ਹੋਈ ਨਹੀਂ ਕਹਿ ਸਕਦੇ, ਇਹਨੂੰ ਅਸੀਂ ਅੰਮ੍ਰਿਤ ਕਹਿ ਸਕਦੇ ਹਾਂ।
ਓਕੇ।
ਅੰਮ੍ਰਿਤ ਜਿਹਨੇ ਪੀ ਲਿਆ ਉਹਦਾ ਵੈਸੇ ਹੀ ਅਮਰ ਹੋ ਗਿਆ, ਹੈ ਨਾ, ਉਹਨੂੰ ਬਿਮਾਰੀ ਤਾਂ ਕੀ ਰਹਿਣੀ ਹੈ।
ਹਾਂਜੀ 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 ਹਾਂਜੀ।
ਸੋ ਇਲੈਕਟ੍ਰੋ ਹੋਮਿਓਪੈਥੀ ਜੜੀਆਂ ਬੂਟੀਆਂ ਦਾ ਇੱਕ ਅਰਕ ਹੈ ਜਿਹਦਾ ਕੋਈ ਸਾਈਡ ਇਫੈਕਟ ਨਹੀਂ, ਸਿਰਫ ਫਾਇਦੇ ਹੀ ਫਾਇਦੇ ਨੇ।
ਓਕੇ।
ਬਸ ਜਿਹੜਾ ਮਰੀਜ਼ ਪਰਹੇਜ਼ ਕਰਦਾ ਉਹ ਇੱਥੋਂ ਕਦੇ ਨਿਰਾਸ਼ ਹੋ ਕੇ ਨਹੀਂ ਗਿਆ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇੱਕ ਇਹ ਦੱਸੋ ਵੀਰੇ ਵੀ ਇਹਦੇ 'ਚ ਇਲਾਜ ਤੁਸੀਂ ਕੀ ਕੀ ਕਰ ਦਿੰਦੇ ਹੋ, ਮਤਲਬ ਕੀ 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 ਚੀਜ਼ ਕਵਰ ਕਰ ਲੈਂਦੇ ਹੋ?
ਜੀ ਬਿਲਕੁਲ, ਇਲੈਕਟ੍ਰੋਹੋਮਿਓਪੈਥੀ ਦਵਾਈ ਅਸੀਂ ਦਿੰਦੇ ਹਾਂ ਜ਼ਿਆਦਾਤਰ ਬੱਚੇਦਾਨੀ ਦੀਆਂ ਰਸੌਲੀਆਂ, ਸ਼ੂਗਰ, ਗਠੀਆ, ਚਮੜੀ ਔਰ ਬਾਂਝਪਣ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਓਕੇ। ਓਕੇ।
ਪਰ ਜਦੋਂ ਅਸੀਂ ਕਿਸੇ ਨੂੰ ਮੰਨ ਲਓ ਜਿਵੇਂ ਹੁਣ ਪਹਿਲਾਂ ਆਂਟੀ ਬੈਠੇ ਸੀਗੇ, ਅਸੀਂ ਕਿਸੇ ਨੂੰ ਫੈਟੀ ਲੀਵਰ ਦੀ ਦਵਾਈ ਦਿੱਤੀ, ਉਹ ਮਰੀਜ਼ ਆ ਕੇ ਸਾਨੂੰ ਕਹਿੰਦਾ ਕਿ ਮੈਂ ਬਾਹਰ ਜਾਣ ਲੱਗਿਆ ਘਰੋਂ ਡਰਦਾ ਸੀਗਾ, ਮੇਰਾ ਬੀ ਪੀ ਵੱਧਦਾ ਸੀ, ਕੁਛ ਵੀ ਸੀਗਾ, ਮੇਰਾ ਮੂਡ ਡਿਸਟਰਬ ਰਹਿੰਦਾ ਸੀ, ਉਹ ਵੀ ਨਾਲ ਦੀ ਨਾਲ ਠੀਕ ਹੋ ਗਿਆ, ਕਿਉਂਕਿ ਇਹ ਦਵਾਈ ਨੇ ਤੁਹਾਡੇ ਸਾਰੇ ਅੰਗਾਂ ਨੂੰ ਰੀਜਨਰੇਟ ਕਰਨਾ, ਪੂਰੇ ਸਰੀਰ ਨੂੰ ਹੀ ਸੋਧ ਕਰਦੀ ਹੈ।
ਹਾਂਜੀ ਹਾਂਜੀ। ਹਾਂਜੀ। ਹੂੰ ਹੂੰ। ਠੀਕ ਆ। ਹਾਂਜੀ।
ਇਹ। ਇਲਾਜ ਐਸੇ ਨੇ ਜਿਨ੍ਹਾਂ ਦੇ ਉੱਪਰ ਅਸੀਂ ਪੂਰਾ ਕੌਨਫੀਡੈਂਸਲੀ ਕਹਿ ਸਕਦੇ ਹਾਂ ਕਿ ਅਸੀਂ ਇਸ ਚੀਜ਼ ਦਾ ਇਲਾਜ ਕਰਦੇ ਹਾਂ।
ਹੂੰ। ਠੀਕ ਹੈ। ਅਤੇ ਆਪਣਾ ਮਾੜਾ ਜਿਹਾ ਐਡਰੈਸ ਦੱਸ ਦਿਓ ਅਤੇ ਮਿਲਣ ਦਾ ਟਾਈਮ ਦੱਸ ਦਿਓ ਵੀ ਕਿਹੜੇ ਟਾਈਮ ਬੰਦਾ ਤੁਹਾਡੇ ਕੋਲ ਆ ਸਕਦਾ।
ਹਾਂਜੀ, ਆਪਣਾ ਐਡਰੈਸ ਹੈਗਾ ਮਲੇਰਕੋਟਲਾ ਲੁਧਿਆਣਾ ਬਾਈਪਾਸ, ਜਿੱਥੋਂ ਲੋਕ ਲੁਧਿਆਣੇ ਨੂੰ ਬੱਸ ਚੜ੍ਹਦੇ ਨੇ, ਮਲੇਰਕੋਟਲਾ ਬਾਈਪਾਸ ਹੈ ਇਹ, ਲੁਧਿਆਣਾ ਬਾਈਪਾਸ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਆਪਣਾ ਨੰਬਰ ਹੈਗਾ ਅੱਸੀ ਪੰਜ ਸੌ ਅਠਤਾਲੀ ਗਿਆਰਾਂ ਸੱਤ ਸੌ।
ਹਾਂਜੀ। ਠੀਕ ਹੈ ਜੀ।
ਮਿਲਣ ਦਾ ਸਮਾਂ ਸਵੇਰੇ ਦਸ ਤੋਂ ਛੇ, ਸੰਡੇ ਅਤੇ ਪੰਦਰਾਂ ਤਰੀਕ ਨੂੰ ਅਸੀਂ ਨਹੀਂ ਮਿਲਦੇ।
ਠੀਕ ਹੈ। ਓਕੇ ਜੀ।
ਹਾਂਜੀ ਜੀ, ਬਿਲਕੁਲ ਆਫ ਹੁੰਦਾ ਜੀ।
ਹਰੇਕ ਮਹੀਨੇ ਪੰਦਰਾਂ ਦੀ ਮਤਲਬ ਆਫ ਹੁੰਦੀ ਆ ਅਤੇ ਸੰਡੇ ਆਫ ਹੁੰਦੀ ਹੈ।
ਜੀ ਜੀ, ਓਕੇ, ਠੀਕ ਹੈ।
ਠੀਕ ਹੈ ਜੀ। ਅਤੇ ਇਹਨਾਂ ਦੀ ਕੀ ਹਿਸਟਰੀ ਮਰੀਜ਼ ਦੀ ਜੀ?
ਇਹ ਬੇਸਿਕਲੀ ਅਮਨਦੀਪ ਕੌਰ ਜੀ ਨੇ ਆਪਣੇ ਮੁਕੰਦਪੁਰ ਰਾੜਾ ਸਾਹਿਬ ਏਰੀਆ ਤੋਂ।
ਓਕੇ ਜੀ। ਹਾਂਜੀ, ਤੁਹਾਨੂੰ ਨਬਜ਼ ਦੇਖ ਕੇ ਮਤਲਬ ਦੱਸੀਏ ਫਿਰ ਗੱਲ ਉਹ ਹੈਗੀ ਸੀ ਜੀ ਆਪਾਂ ਨੂੰ।
ਹਾਂਜੀ।
ਓਕੇ।
ਕੋਈ ਸਕੈਨ ਤਾਂ ਨਹੀਂ ਕਰਾਈ ਤੁਹਾਡੀ, ਕੋਈ ਟੈਸਟ ਤਾਂ ਨਹੀਂ ਹੋਇਆ ਪਹਿਲਾਂ, ਹੈ ਨਾ?
ਨਹੀਂ ਜੀ, ਪਹਿਲਾਂ ਕੋਈ ਨਹੀਂ ਪਹਿਲਾਂ। ਹਾਂਜੀ।
ਠੀਕ।
ਅਤੇ ਹੁਣ ਇਹ ਜਦੋਂ ਆਏ ਤਾਂ ਇਹਨਾਂ ਨੂੰ ਲਿਵਰ ਫੈਟੀ ਸੀਗਾ।
ਓਕੇ ਜੀ।
ਲਿਵਰ ਫੈਟੀ ਹੋਣ ਤੋਂ ਬਾਅਦ ਇਹਨਾਂ ਨੂੰ ਦਿਮਾਗ ਦੇ ਤੌਰ 'ਤੇ ਵੀ ਮਤਲਬ ਬਹੁਤ ਨਿਰਾਸ਼ ਰਹਿੰਦੇ ਸੀਗੇ।
ਓਕੇ ਜੀ।
ਅੱਜ ਪੁੱਛੋ ਇਹਨਾਂ ਨੂੰ ਵੀ ਡੇਢ ਦੋ ਮਹੀਨਿਆਂ ਬਾਅਦ ਅੱਜ ਕੀ ਸਿਚੁਏਸ਼ਨ ਹੈ,
ਹਾਂ ਹਾਂਜੀ, ਬਹੁਤ ਜ਼ਿਆਦਾ ਫ਼ਰਕ ਆ।
ਹੁਣ ਫਰਕ ਆ ਅੱਗੇ ਨਾਲੋਂ ਜੀ? ਠੀਕ ਆ ਜੀ। ਕਿੰਨਾ?
ਜ਼ਿੰਦਗੀ ਦੇ ਵਿੱਚ ਕੋਈ ਤਬਦੀਲੀ ਆਈ ਹੈ?
ਹਾਂਜੀ, ਬਹੁਤ ਜ਼ਿਆਦਾ।
ਓਕੇ ਜੀ।
ਤੁਹਾਨੂੰ ਲੱਗਿਆ ਕਿ ਉਰੇ ਆ ਕੇ ਤੁਹਾਡੀ ਜ਼ਿੰਦਗੀ ਥੋੜ੍ਹੀ ਸੁਧਾਰ ਹੋ ਗਿਆ ਪਹਿਲਾਂ ਨਾਲੋਂ?
ਹਾਂਜੀ ਹਾਂਜੀ, ਬਹੁਤ ਵਧੀਆ।
ਸੋ ਇਸ ਤਰ੍ਹਾਂ ਦੇ ਪੇਸ਼ੈਂਟ ਸਾਡੇ ਕੋਲੇ ਜਿਹੜੇ ਆਉਂਦੇ ਨੇ, ਤਕਰੀਬਨ ਅਸੀਂ ਨਬਜ਼ ਦੇ ਕੇ ਜਦੋਂ ਮੈਡੀਸਿਨ ਦਿੰਦੇ ਹਾਂ, ਪਹਿਲੇ ਦਿਨ ਜਦੋਂ ਆਏ ਤਾਂ ਜਦੋਂ ਮੈਂ ਇਹਨਾਂ ਨੂੰ ਦੱਸਿਆ ਤਾਂ ਇਹ ਵੀ ਸ਼ੌਕ ਹੋ ਗਏ।
ਹਾਂਜੀ।
ਇੱਕ ਇਲੈਕਟ੍ਰੋਪੈਥ ਨਬਜ਼ ਦੇਖ ਕੇ ਇੰਨਾ ਕੁਝ ਦੱਸ, ਇਹਨਾਂ ਦਾ ਵਿਸ਼ਵਾਸ ਬਣ ਗਿਆ।
ਹਾਂਜੀ। ਓਕੇ।
ਉਸ ਤੋਂ ਬਾਅਦ ਮੈਂ ਇਹਨਾਂ ਨੂੰ ਕੁਝ ਪਰਹੇਜ਼ ਦੱਸੇ, ਮੈਡੀਸਿਨ ਸ਼ੁਰੂ ਕਰੀ।
ਹਾਂਜੀ।
ਅੱਜ ਅਲਹਮਦੁਲਿਲਾ ਅੱਲਾ ਦਾ ਸ਼ੁਕਰ ਹੈ, ਇਹਨਾਂ ਦਾ ਜਿਹੜਾ ਦਿਮਾਗ ਸੀਗਾ ਬੁਝਿਆ ਬੁਝਿਆ ਰਹਿੰਦਾ ਸੀ, ਨੈਗੇਟਿਵ ਰਹਿੰਦਾ ਸੀ, ਉਹ ਵੀ ਠੀਕ ਹੋ ਗਿਆ ਅਤੇ ਪਲੱਸ ਇਹਨਾਂ ਦਾ ਲੀਵਰ ਦੀ ਫੈਟ ਵੀ ਘਟਣ ਲੱਗ ਗਈ ਔਰ ਇਹ ਖਾਣ ਪੀਣ ਵੀ ਅੱਛਾ ਲੱਗ ਗਿਆ, ਜ਼ਿੰਦਗੀ ਵਧੀਆ ਗੁਜ਼ਰਨ ਲੱਗ ਗਈ।
ਹਾਂਜੀ। ਹਾਂਜੀ। ਓਕੇ। ਠੀਕ ਆ ਜੀ।
ਹਾਂਜੀ,
ਮਤਲਬ ਕਿ ਦੋ ਕੁ ਮੰਥ ਹੀ ਹੋਇਆ ਜੀ ਇਹਨਾਂ ਨੂੰ, ਮਤਲਬ ਕਾਫੀ ਫਰਕ ਪੈ ਗਿਆ ਹੋਊਗਾ ਜੀ, ਜਿਵੇਂ ਤੁਹਾਨੂੰ ਦੱਸ ਰਹੇ ਨੇ ਨਾ ਜੀ।
ਇਹਨਾਂ ਨੂੰ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ, ਰੱਬ ਕਰਦਾ ਜੀ। ਹਾਂਜੀ ਹਾਂਜੀ।
ਠੀਕ ਹੈ ਜੀ।
ਮੈਂ ਨਿਰਮਲ ਜੀ ਨੂੰ ਪੁੱਛਣਾ, ਨਿਰਮਲ ਜੀ, ਜਦੋਂ ਤੁਹਾਡੀ ਨਬਜ਼ ਅਸੀਂ ਦੇਖੀ ਹੈ ਤਾਂ ਤੁਹਾਨੂੰ ਜਿਹੜੀਆਂ ਬਿਮਾਰੀਆਂ ਮੈਂ ਦੱਸੀਆਂ ਐਗਜ਼ੈਕਟ ਉਹੀ ਬਿਮਾਰੀਆਂ ਸੀ?
ਬਿਲਕੁਲ ਸਹੀ ਜੀ, ਜੋ ਜੋ ਬਿਮਾਰੀ ਮੈਨੂੰ ਹੈਗੀ ਉਹੀ ਤੁਸੀਂ ਦੱਸਿਆ, ਮੇਰੇ ਮਤਲਬ ਦੱਸਣ ਤੋਂ ਬਗੈਰ ਹੀ।
ਕੋਈ ਸਕੈਨ ਤਾਂ ਨਹੀਂ ਕਰਾਈ ਸੀ ਤੁਹਾਡੀ, ਕੋਈ ਟੈਸਟ?
ਬਿਲਕੁਲ ਨਹੀਂ, ਕੋਈ ਕੋਈ ਟੈਸਟ ਨਹੀਂ ਜੀ, ਕੋਈ ਸਕ੍ਰੈ ਕੋਈ ਚੀਜ਼ ਨਹੀਂ ਜੀ। ਮਤਲਬ ਜੋ ਮੈਨੂੰ ਪ੍ਰੋਬਲਮ ਸੀ ਉਹ ਨਬਜ਼ ਦੇਖ ਕੇ ਤੁਸੀਂ ਸਹੀ ਦੱਸਿਆ ਮੈਨੂੰ।
ਕਿੰਨਾ ਚਿਰ ਤੋਂ ਗੁਰਜੰਟ ਜੀ ਇਹ ਪ੍ਰੋਬਲਮ ਸੀ?
ਇਹ ਜੀ ਮੈਨੂੰ ਹੈਗੀ ਤੀਹ ਸਾਲ ਤੋਂ ਹੈ ਜੀ।
ਤੀਹ ਸਾਲ।
ਹਾਂ, ਬਹੁਤ
ਤੀਹ ਸਾਲ 'ਚ ਇੰਨਾ ਫਰਕ ਪਿਆ ਤੁਹਾਨੂੰ ਕਦੇ?
ਨਹੀਂ, ਫਰਕ ਪੈ ਜਾਂਦਾ ਸੀ, ਮਤਲਬ ਦੁੱਖ ਕੀ ਸੀ, ਜੇ ਦਵਾਈ ਪੰਜ ਦਿਨ ਛੱਡਤੀ, ਚਾਰ ਦਿਨ ਛੱਡਤੀ, ਮੋੜ ਕੇ ਉਨੇ ਹੀ ਫਿਰ।
ਅੱਛਾ ਜੀ। ਹੂੰ ਹੂੰ ਓਕੇ।
ਹਾਂ, ਫਰਕ ਜ਼ਰੂਰ ਥੋੜ੍ਹੇ ਜਿਹਾ ਉਸ ਨਾਲ ਪੈ ਜਾਂਦਾ ਸੀ। ਕਿਤੇ ਉਹ ਤੋਂ ਪਤਾ ਲੱਗਿਆ ਫਲਾਨੇ ਥਾਂ ਵਗ ਜਾ, ਉੱਥੇ ਵਗ ਜਾ, ਸੰਗਰੂਰ ਗਏ, ਪਟਿਆਲੇ ਗਿਆ ਮੈਂ, ਬਠਿੰਡੇ ਗਿਆ, ਰਾਮਪੁਰੇ ਵੀ ਗਿਆ, ਪਰ ਜਿਉਂ ਜਿੰਨਾ ਚਿਰ ਦਵਾਈ ਦਾ ਰਿਜ਼ਲਟ ਖਾਈ ਜਾਂਦੇ ਹਾਂ ਠੀਕ ਹੈ, ਜੇ ਛੱਡਤੀ ਵੀ ਚਲੋ ਹੁਣ ਆਪਾਂ ਨਹੀਂ ਦਵਾਈ ਖਾਂਦੇ ਯਾਰ ਬਹੁਤ ਚਿਰ ਹੋ ਗਿਆ, ਉਹੀ ਸਮੱਸਿਆ ਫੇਰ।
ਹੂੰ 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 ਹੂੰ। ਹੁਣ ਤੁਸੀਂ ਤਸੱਲੀ ਹੈ ਤੁਹਾਡੀ, ਖੁਸ਼ ਹੋ ਤੁਸੀਂ?
ਮੇਰੀ ਬਿਲਕੁਲ ਤਸੱਲੀ ਹੈ ਜੀ ਜਮਾਂ। ਹਾਂ, ਮੈਂ ਪੂਰਾ ਖੁਸ਼ ਹਾਂ।